ਸਤਿ ਸ਼੍ਰੀ ਅਕਾਲ ਜੀ। ਆਪਾਂ ਰੱਖਿਆ ਹੋਇਆ ਜੀ ਚੱਕਰੀ ਦਾ ਵਰਤ, ਜਿਹੜਾ ਹੁੰਦਾ ਪੁੱਤ ਦਾ ਵਰਤ, ਉਹ ਅੱਜ ਇਹ ਵਰਤ ਰੱਖੇ ਨੇ। ਤੇ ਆਪਾਂ ਦਿਖਾਉਂਦੇ ਤੁਹਾਨੂੰ ਚੱਕਰੀਆਂ ਭਰੀਆਂ ਪਈਆਂ। ਪਈਆਂ ਚੱਕਰੀਆਂ ਭਰੀਆਂ ਹੋਈਆਂ। ਟਾਈਮ ਹੋ ਗਿਆ ਜੀ, 1 ਵੱਜ ਗਿਆ। ਨਾ ਤਾਂ ਆਪਾਂ ਉਦੋਂ ਪਹਿਲਾਂ ਹੀ ਲੈਂਦੇ ਹੁੰਦੇ ਆ ਇਹ ਤੇ ਗੱਲ ਕਰ ਵੀ ਅੱਜ ਇਹੋ ਜਿਹੀ ਪਰੇਸ਼ਾਨੀ ਜਿਹੀ ਵਾਲੀ ਗੱਲ ਹੋ ਗਈ ਕੋਈ, ਜਿਹੜਾ ਅੱਜ ਮੇਰਾ ਵੱਡਾ ਮੁੰਡਾ ਫੈਕਟਰੀ 'ਚ ਲੱਗਿਆ ਹੋਇਆ ਹੈਗਾ, ਨਾਲ ਤਾਂ ਉਹਦੇ ਮੈਂ ਵੀ ਜਾਂਦੀ ਹੁੰਦੀ ਹਾਂ। ਅਤੇ ਇੱਕੋ ਦਮ ਜਦੋਂ ਪਰੇਸ਼ਾਨੀ ਜਿਹੀ ਵਾਲੀ ਗੱਲ ਜਿਹੀ ਹੋ ਗਈ, ਫਿਰ ਕਾਸੇ ਨੂੰ ਜੀਅ ਨਹੀਂ ਕਰਦਾ। ਜਿਹੜੀ ਗੱਡੀ 'ਤੇ ਗਏ ਸੀ ਵੈਨ 'ਤੇ, ਉਹ ਗੱਡੀ ਭੋਂਗ ਵਾਲੀ ਤੂੜੀ ਵਾਲੀ ਗੱਡੀ ਨਾਲ ਲੱਗ ਕੇ ਉਹ ਪਲਟ ਗਈ। ਸੱਟਾਂ ਸੁੱਟਾਂ ਵੱਜੀਆਂ ਸਾਰਿਆਂ ਦੇ, ਸਾਰੇ ਹਸਪਤਾਲ ਦੇ ਵਿੱਚ ਨੇ। ਅਤੇ ਮੇਰੇ ਮੁੰਡੇ ਦੇ ਵੱਡੇ ਦੇ ਮੋਢੇ 'ਤੇ ਵੱਜ ਗਈ, ਲੱਤਾਂ ਲੁੱਤਾਂ 'ਤੇ ਝਰੀਟਾਂ ਆਈਆਂ ਨੇ ਅਤੇ ਨੱਕ ਨੁੱਕ 'ਤੇ ਵਿਚਾਰੇ ਦੇ ਖੂਨ ਖਾਨ ਵਾਹਵਾ ਨਿਕਲਿਆ। ਅਤੇ ਜਿਵੇਂ ਗੱਡੀ ਪਲਟੀ ਸੀ ਵੈਨ, ਅਤੇ ਹਜੇ ਵੀ ਮਾਲਕ ਦੀ ਕਿਰਪਾ ਵੀ ਕੋਈ ਬਾਹਲਾ ਨੁਕਸਾਨ ਨਹੀਂ ਹੋਇਆ। ਅਤੇ ਹਜੇ ਵਿਚਾਰਾ ਪਿਆ ਗਾ, ਮੈਂ ਕਿਹਾ ਸੀ ਵੀ ਦਿਖਾ ਲਿਆਉਂਦੇ ਹਾਂ, ਅਤੇ ਹੁਣ ਦੇਖਦੇ ਆਂਗੇ ਇਹਦੇ ਕੇਰਾਂ ਮੋਢਾ ਮੂਢਾ ਦਿਖਾ ਕੇ ਲਿਆਉਂਦੇ ਹਾਂ। ਪਿਆ ਗਾ ਕੰਬਲ ਲਈ ਵਿਚਾਰਾ, ਤੇ ਦੇਖਦੇ ਆਂਗੇ ਇਹਦਾ ਮੋਢਾ ਦਿਖਾ ਕੇ ਲਿਆਉਂਦੇ ਹਾਂ। ਤੇ ਸਪੋਰਟ ਕਰਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਦੱਬਿਆ ਕਰੋ। ਧੰਨਵਾਦ ਜੀ।